ਅਵਤਾਰ ਸਿੰਘ ਤਾਰਾ 22 ਨੰਬਰ ਵਾਰਡ ਦਾ ਐਮਸੀ, ਜਿਸ ਤੇ ਕਿ ਇੱਕ ਵੀਡੀਓ ਵੀ ਵਾਇਰਲ ਹੋਈ ਕਿ ਉਹ ਡੰਡਵਤ ਕਰਦਾ ਹੋਇਆ ਆਪਣੇ ਮੁਹੱਲੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਡੀਸੀ ਨੂੰ ਮੰਗ ਪੱਤਰ ਦੇਣ ਗਿਆ। ਉਸ ਦੇ ਨਾਲ ਗੱਲਬਾਤ ਕੀਤੀ ਗਈ ਜਦ ਸਾਡੇ ਸਹਿਯੋਗੀ ਦੇ ਵੱਲੋਂ, ਤਾਂ ਪੁੱਛਿਆ ਗਿਆ ਕਿ ਆਖਰ ਉਸ ਨੂੰ ਅਜਿਹਾ ਕਿਉਂ ਕਰਨਾ ਪਿਆ, ਤਾਂ ਗੱਲਬਾਤ ਕਰਦੇ ਹੋਏ ਅਵਤਾਰ ਸਿੰਘ ਤਾਰਾ ਨੇ ਦੱਸਿਆ ਕਿ ਉਸ ਦੇ ਵਾਰਡ ਤੇ ਕੰਮ ਨਹੀਂ ਹੋ ਰਹੇ, ਲੋਕ ਪਰੇਸ਼ਾਨ ਨੇ। ਉਸਨੇ ਕਿਹਾ ਹੈ ਕਿ ਉਹ ਇਹ ਮੁੱਦਾ ਲੈ ਕੇ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਰੋੜਾ ਕੋਲ ਵੀ ਗਿਆ, ਪਰ ਵਾਰਡ ਦਾ ਹੱਲ ਹਾਲੇ ਤੱਕ ਨਹੀਂ ਹੋਇਆ। ਉੱਥੇ ਹੀ ਲੋਕਾਂ ਨੇ ਵੀ ਕਿਹਾ ਹੈ ਕਿ ਅਸੀਂ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹਾਂ। ਪੱਤਰਕਾਰ ਗੁਰਵਿੰਦਰ ਸਿੰਘ ਦੀ ਰਿਪੋਰਟ।
ਅਜੀਤ ਨਗਰ 22 ਨੰਬਰ ਵਾਰਡ, ਜਿਸ ਦੇ ਕੇ ਐਮਸੀ ਹਨ ਅਵਤਾਰ ਸਿੰਘ ਤਾਰਾ ਜੀ, ਉਹਨਾਂ ਦੇ ਜੋ ਕੰਮ ਹਨ ਉਹ ਨਹੀਂ ਹੋ ਰਹੇ, ਵਾਰਡ ਦੇ ਕੰਮ ਨਹੀਂ ਹੋ ਰਹੇ। ਪ੍ਰਸ਼ਾਸਨ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ, ਜਿਸ ਕਾਰਨ ਇਹਨਾਂ ਦੀ ਆਪਾਂ ਇੱਕ ਵੀਡੀਓ ਦੇਖੀ ਸੀ ਕਿ ਇਹਨਾਂ ਨੇ ਵੀਡੀਓ ਵਾਇਰਲ ਕਰੀ ਸੀ ਕਿ ਇਹ ਡੰਡੋਤ ਕਰ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਨ ਕਿ ਮੈਂ ਮੌਜੂਦਾ ਐਮਸੀ ਹਾਂ, ਆਪਣੀ ਜੇਬੋਂ ਕੰਮ ਕਰਵਾ ਰਿਹਾ ਹਾਂ, ਮੇਰੇ ਵਾਰਡ ਦੇ ਕੰਮ ਨਹੀਂ ਹੋ ਰਹੇ, ਵੀ ਮੇਰੇ ਕੰਮ ਕਰਵਾਏ ਜਾਣ, ਕਿਉਂਕਿ ਵਾਰਡ ਦੇ ਜੋ ਲੋਕ ਹਨ ਉਹਨਾਂ ਨੇ ਤਾਂ ਕਿ ਐਮਸੀ ਨੂੰ ਹੀ ਕਹਿਣਾ ਹੁੰਦਾ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਵਾਰਡ ਦੇ ਕੰਮ ਨਹੀਂ ਕਰਾਏ ਜਾ ਰਹੇ। ਥਾਂ ਥਾਂ ਤੋਂ ਲੀਕੇਜ ਹੋਈ ਪਈ ਹੈ, ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਅਵਤਾਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅਵਤਾਰ ਸਿੰਘ ਜੀ, ਡੰਡੋਤ ਕਰਦੇ ਹੋਏ ਅਸੀਂ ਮੰਦਰਾਂ ਮਸਜਿਦਾਂ ਦੇ ਲੋਕ ਜਾਂਦੇ ਦੇਖੇ ਨੇ, ਲੇਕਿਨ ਤੁਸੀਂ ਇੱਕ ਅਨੋਖਾ ਹੀ ਕੰਮ ਕੀਤਾ ਕਿ ਤੁਹਾਡੀ ਇੱਕ ਵੀਡੀਓ ਅਸੀਂ ਕਾਫੀ ਦੇਖਿਆ ਵਾਇਰਲ ਹੋ ਰਹੀ ਹੈ ਵੀ ਤੁਸੀਂ ਡੀਸੀ ਆਫਿਸ ਮੰਗ ਪੱਤਰ ਦੇਣ ਜਾ ਰਹੇ ਹੋ ਡੰਡੋਤ ਕਰਕੇ, ਕੀ ਕਾਰਨ ਹੋਇਆ ਜੀ?
ਦੇਖੋ ਜੀ, ਕਾਰਨ ਮੇਰਾ ਸਿਰਫ ਜਿਹੜਾ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ, ਇਹ ਪ੍ਰਸ਼ਾਸਨ ਸੁੱਤਾ ਪਿਆ, ਇਹਨੂੰ ਜਗਾਉਣ ਦੇ ਲਈ ਜਾਂ ਤਾਂ ਮੈਂ ਡਮਰੂ ਖੜਕਾਉਣਾਗਾ ਜਾਂ ਮੈਂ ਧਰਨਾ ਲਾਉਣਾਗਾ, ਇਸ ਤੋਂ ਬਗੈਰ ਇਹਨਾਂ ਨੂੰ ਜਾਗ ਨਹੀਂ ਆਉਂਦੀ। ਉਸ ਦਿਨ ਵੀ ਮੈਂ ਰੁੜ ਕੇ ਜਿਹੜਾ ਹੈਗਾ ਗਾ ਨਗਰ ਕੌਂਸਲ, ਸੌਰੀ, ਡੀਸੀ ਦਫ਼ਤਰ 'ਚ ਗਿਆ ਸਾਡੇ ਸੰਗਰੂਰ ਡੀਸੀ ਸਾਹਿਬ ਨੂੰ ਮਿਲਣ। ਉਦੋਂ ਪਹਿਲਾਂ ਮੈਂ ਆਹ ਕੰਪਲੇਟਾਂ ਨੇ, ਮੰਗ ਪੱਤਰ ਨੇ ਆਹ ਦਿੱਤੇ ਹੋਏ ਨੇ, ਇਹਨਾਂ ਤੇ ਨੰਬਰ ਲੱਗੇ ਹੋਏ ਨੇ, ਇਹ ਡੀਸੀ ਸਾਹਿਬ ਨੂੰ ਮੈਂ ਦਿੱਤੇ ਹੋਏ ਨੇ। ਅਗਰ ਇੱਕ ਮੈਂ ਗੱਲ ਕਰਦਾ ਜੀ, ਜਿਨ੍ਹਾਂ ਦੇ ਖਿਲਾਫ ਜਿਹੜੇ ਮਹਿਕਮੇ ਅਧਿਕਾਰੀ ਕੰਮ ਨਹੀਂ ਕਰਦੇ, ਥੱਲੜੇ ਅਧਿਕਾਰੀ ਕੰਮ ਨਹੀਂ ਕਰਦੇ, ਤਾਂ ਅਸੀਂ ਪਹੁੰਚ ਉੱਪਰਲਿਆਂ ਤੱਕ ਕਰਦੇ ਆ। ਤੇ ਉੱਪਰਲਿਆਂ ਦਾ ਪਹੁੰਚ ਕੀ ਹੈ ਜੀ? ਉਹ ਉੱਪਰਲੇ ਜਿਹੜਾ ਸਾਡਾ ਮੰਗ ਪੱਤਰ ਜਾਂ ਕੰਪਲੇਂਟ ਆ ਮੇਰੀ, ਮੇਰੇ ਵਾਰਡ ਦੀ, ਉਹ ਚੱਕ ਕੇ ਅੱਗੇ ਕੀ ਕਰਦੇ ਨੇ ਜੀ, ਉਹਨਾਂ ਲਈ ਵੀ ਭੇਜ ਦਿੰਦੇ ਨੇ। ਜਿਹਦੇ ਖਿਲਾਫ ਕੰਪਲੇਂਟ ਆ ਉਹਦੇ ਲਈ ਵੀ ਭੇਜ ਦਿੰਦੇ, ਉਹ ਕਿੱਥੋਂ ਸੁਣਨਗੇ? ਉਹਨਾਂ ਨੇ ਚੱਕ ਕੇ ਆਪਣੀ ਫਾਈਲਾਂ 'ਚ ਦੱਬ ਲੈਂਦੇ ਨੇਗੇ। ਫਿਰ ਮੇਰਾ ਉਹਨਾਂ ਨੂੰ, ਡੀਸੀ ਸਾਹਿਬ ਨੂੰ ਸਿਰਫ ਕਹਿਣ ਦਾ ਮਤਲਬ ਇਹੀ ਸੀਗਾ ਵੀ ਜਿਹੜੀ ਸਾਡੀ ਨਗਰ ਕੌਂਸਲ ਕਮੇਟੀ ਆ ਸੰਗਰੂਰ, ਉਹ ਸਾਡੇ ਕੰਮ ਨਹੀਂ ਕਰ ਰਹੇ, ਵਾਰਡ ਦੇ ਕੰਮ ਨਹੀਂ ਕਰ ਰਹੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਹ ਦੇਖ ਲਓ ਤੁਸੀਂ, ਆਹ ਜਿਹੜੇ ਸੀਵਰ ਦੇ ਪਾਈਪ ਮੈਂ ਖੁਦ ਪਾਏ ਨੇ, ਆਪ ਪੈਸੇ ਪੱਲਿਓਂ ਲਿਆ ਕੇ ਪਾ ਕੇ ਆਪ ਪਾਏ ਨੇ। ਆਹ ਪ੍ਰਾਈਵੇਟ ਬੰਦੇ ਲਵਾ ਕੇ ਮੈਂ ਆਪ ਕੰਮ ਕਰਾ ਰਿਹਾ ਹੈਗਾ, ਠੀਕ ਆ ਜੀ। ਅੱਜ ਮੈਂ, ਸੌਰੀ, ਅੱਜ ਮੈਂ ਆਹ ਦੇਖੋ ਝਾੜੂ ਮੈਂ ਆਪ ਮਾਰ ਰਿਹਾ ਹੈਗਾ।
ਇਹ ਸਫਾਈ ਸੇਵਕ
ਸਫਾਈ ਸੇਵਕ ਕੋਈ ਹੈ ਨਹੀਂਗਾ ਜੀ, ਲਾਇਆ ਹੀ ਨਹੀਂ। ਝਾੜੂ ਮੈਂ ਆਪ ਮਾਰ ਰਿਹਾ, ਫੋਗਿੰਗ ਵਾਲੀ ਮਸ਼ੀਨ, 2 ਮਿੰਟ, ਫੋਗਿੰਗ ਵਾਲੀ ਮਸ਼ੀਨ ਮੈਂ ਆਪ ਲੈ ਕੇ ਆਂਦੀ ਆ, ਉਹ ਮੈਂ ਫੋਗਿੰਗ ਕੀਤੀ ਆ ਜੀ, ਠੀਕ ਹੈ ਨਾ। ਆ ਸਾਡੇ ਮੈਂ ਤੁਹਾਨੂੰ ਦੱਸਦਾ ਜੀ, ਲਾਈਟਾਂ ਨੇਗੀਆਂ, ਲਾਈਟਾਂ ਮੈਂ ਆਪ ਜਿਹੜੀਆਂ ਗਲੀਆਂ ਦੇ ਵਿੱਚ ਕੋਈ ਖਰਾਬ ਹੋ ਗਈ, ਆਹ ਦੇਖੋ ਮੈਂ ਖੁਦ ਲਾਈਟਾਂ ਠੀਕ ਕਰਦਾ ਤੇ ਕੁਛ ਤਾਂ ਉਹਨਾਂ ਨੇ ਕਰਤੀਆਂ।
ਤੁਸੀਂ ਆਪ ਚੜ੍ਹ ਰਹੇ ਹੋ ਖੰਭੇ ਤੇ?
ਆ ਮੈਂ ਆਪ ਚੜਿਆ ਜੀ ਖੰਭੇ ਤੇ, ਆ ਲਾਈਟ ਠੀਕ ਕੀਤੀ ਹੈਗੀ। ਹੋਰ ਵੀ ਨੇ ਮੇਰੇ ਲਈ ਜਿਹੜੇ ਕੰਮ ਨੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਵੀ ਆਹ ਇੰਟਰਲਾਕ ਮੇਰੇ ਗਲੀ ਦੇ ਵਿੱਚ ਕੋਈ ਪਾਈਪ ਦੱਬ ਗਿਆ, ਟੁੱਟ ਗਿਆ, ਉਹਦੀ ਪਾਈਪ ਦੀ ਲੀਕੇਜ ਤਾਂ ਮੈਂ ਠੀਕ ਕਰਵਾ ਲਈ, ਪਰ ਇੰਟਰਲਾਕ ਤਾਂ ਰਹਿ ਜਾਂਦੀ ਨਾ, ਉਹ ਇੰਟਰਲਾਕ ਵੀ ਮੈਂ ਖੁਦ ਆਪ ਲਾਈਆਂ ਨੇ, ਆਪ ਲਾਉਣਾਗਾ। ਜਿਹੜਾ ਮਰਜ਼ੀ ਕੋਈ ਕੰਮ ਆ ਮੈਂ ਆਪ ਕਰਦਾ। ਤਾਂ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜੇ ਐਮਸੀ ਜਿੱਤ ਕੇ ਜਾਂਦੇ ਨੇ, ਮੁਹੱਲਾ ਵਾਸੀ ਜਿਤਾ ਕੇ ਭੇਜਦੇ ਨੇ, ਉਹ ਡਿਊਟੀ ਲਾਉਂਦੇ ਨੇ ਇੱਕ, ਉਹ ਜ਼ਿੰਮੇਵਾਰੀ ਦਿੰਦੇ ਨੇ ਵੀ ਭਾਈ ਆਹ ਸਾਡਾ ਵਾਰਡ ਦਾ ਬੰਦਾ ਹੈਗਾ, ਇਹ ਕੰਮ ਕਰਾਊਗਾ, ਮੈਂ ਕੰਮ ਕਰਾ ਰਿਹਾ। ਪਰ ਮੇਰੇ ਵੱਲੋਂ ਇੱਕ ਆ ਮੈਂ ਤੁਹਾਨੂੰ ਦਿਖਾਉਣਾ ਜੀ, ਆਹ ਜਿਹੜੀ ਸਾਡੇ ਮੇਨ ਪ੍ਰੋਬਲਮ ਆ, ਆਹ ਉਰੇ ਖੱਡਾ ਜਿਹੜਾ, ਇਹ ਖੱਡਾ, ਇਹ ਸੜਕ ਆ ਗਈ ਇੱਥੋਂ, ਇਹ ਤਾਂ ਨਾਲ ਤਾਂ ਰੇਲਵੇ ਦੇ ਵਿੱਚ ਆਉਂਦੀ ਆ ਇਹ, ਕਿਉਂਕਿ ਉਰੇ ਰੇਲਵੇ ਦੀਆਂ ਤਾਰਾਂ ਨੇ। ਉਸ ਤੋਂ ਬਾਅਦ ਆ ਰੇਲਵੇ ਨੂੰ ਸੜਕ ਜਾਂਦੀ ਆ ਜੀ, ਠੀਕ ਹੈ ਨਾ। ਮੈਂ ਇੱਥੇ ਬੁਲਾਇਆ ਸੀਗਾ ਅਫਸਰਾਂ ਨੂੰ, ਉਹਨਾਂ ਨੂੰ ਰੇਲਵੇ ਵਾਲਿਆਂ ਨੂੰ ਬੁਲਾਇਆ ਸੀਗਾ, ਉਹਨਾਂ ਨੂੰ ਮੈਂ ਕੰਪਲੇਂਟਾਂ ਵੀ ਕੀਤੀਆਂ ਨੇਗੀਆਂ, ਉਹਨਾਂ ਨੂੰ ਮੈਂ ਆਪਣਾ ਉਹਨਾਂ ਤੋਂ ਮਨਜ਼ੂਰੀ ਵੀ ਲੈਤੀ ਹੋਈ ਆ ਵੀ ਇਹ ਜਿਹੜਾ ਕੰਮ ਨੇ ਇਹ ਕੀਤੇ ਜਾਣ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਕੰਮ ਨੇ ਇਹ ਹੋ ਨਹੀਂ ਰਹੇ ਸਾਡੇ ਵਾਰਡ ਦੇ। ਇੱਥੋਂ ਤਿੰਨ ਟਾਈਮ ਪਾਣੀ ਜਿਹੜਾ ਵਾਟਰ ਸਪਲਾਈ ਦਾ ਉਹ ਪਾਣੀ ਆ ਜਿਹੜਾ ਉਰੇ ਨਿਕਲਦਾ ਜੀ, ਇਹ ਤਿੰਨੇ ਟਾਈਮ ਪਾਣੀ ਨਿਕਲ ਕੇ ਆ ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋਗੇ, ਸਾਰਿਆਂ ਦੇ ਘਰਾਂ ਦੇ ਮੂਹਰੇ ਪਾਣੀ ਖੜਦਾ। ਔਰ ਇੱਥੋਂ ਸਪੈਸ਼ਲ ਲੱਗਦੀ ਹੈ ਟਰੱਕ, ਵੱਡੇ ਟਰੱਕ, 18 18 ਟਾਇਰੇ ਟਰੱਕ, ਉਹ ਉਰੋਂ ਦੀ ਲੰਘਦੇ ਨੇ। ਉਰੋਂ ਇੱਕ ਤਾਂ ਲੰਘਣ ਕਰਕੇ ਇਹ ਆ ਜਿਹੜਾ ਖੱਡਾ ਗਾ, ਇਹ ਖੱਡਾ ਸੜਕ ਤੋੜੀ ਜਾਂਦਾ ਜੀ, ਪਾਣੀ ਖੜਦਾ ਗਾ, ਟਰੱਕ ਲੰਘਦੇ ਨੇ, ਸੜਕ ਟੁੱਟ ਜਾਂਦੀ ਆ। ਆ ਪਿੱਛੇ ਮਸਾਂ ਬਣਵਾਈ ਆ, ਪਹਿਲਾਂ ਇਹਦੇ ਕੇਵੀ ਸ਼ਹਿਰ ਤਾਰ ਪਾਈ ਸੀ, ਕੇਵੀ ਸ਼ਹਿਰ ਤਾਰ ਪਾਉਣ ਤੋਂ ਬਾਅਦ ਉਹਦੀ 2 ਸਾਲ ਇਹ ਸੜਕ ਨਹੀਂ ਬਣਾਈ, ਟੋਟਾ ਨਹੀਂ ਜੋੜਿਆ ਜਿਹੜਾ ਹੈਗਾ ਸੀਗਾ। ਉਹ ਤੋਂ ਬਾਅਦ ਮੈਂ ਕੀ ਕੀਤਾ ਜੀ, ਉੱਥੇ ਧਰਨਾ ਦਿੱਤਾ, ਭੁੱਖ ਹੜਤਾਲ ਕੀਤੀ ਨਗਰ ਕੌਂਸਲ ਕਮੇਟੀ ਮੂਹਰੇ, ਫਿਰ ਇਹ 2 ਦਿਨਾਂ ਦੇ ਵਿੱਚ ਇਹ ਸੜਕ ਤਿਆਰ ਹੋ ਗਈ। ਕਹਿਣ ਦਾ ਮਤਲਬ ਇਹ ਆ, ਸਾਡੇ ਅਗਰ ਅਸੀਂ ਕੋਈ ਧਰਨਾ ਲਾ ਦਾਂਗੇ, ਮੈਂ ਕੋਈ ਡਮਰੂ ਖੜਕਾ ਦੂੰਗਾ, ਮੈਂ ਕੋਈ ਪ੍ਰੋਟੈਸਟ ਕਰ ਦੂੰਗਾ, ਫਿਰ ਤਾਂ ਸਾਡੀ ਸੁਣਵਾਈ ਹੋ ਜਾਂਦੀ ਆ। ਅਦਰਵਾਈਜ਼ ਨਗਰ ਕੌਂਸਲ ਕਮੇਟੀ ਦੇ ਜੋ
ਤੁਸੀਂ ਤਾਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਸੀਗਾ, ਉਹਨਾਂ ਸ਼ਾਮਲ ਵੀ ਹੋਏ ਸੀਗੇ, ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਆਪਣਾ ਜ਼ਿਲ੍ਹਾ, ਆਪਣਾ ਸੰਗਰੂਰ ਹੈ, ਸ਼ਹਿਰ ਹੈ, ਉਹਨਾਂ ਦੀ ਆਮ ਸੀਐਮ ਸਿਟੀ ਹੈ, ਰਾਜਧਾਨੀ ਕਿਹਾ ਜਾਂਦਾ ਸੰਗਰੂਰ ਨੂੰ।
ਜ਼ਿਲ੍ਹਾ ਸੀਐਮ ਸਿਟੀ।
ਫਿਰ ਕੀ ਗੱਲ ਹੈ ਕਿ ਸੰਗਰੂਰ ਦੇ ਕੰਮ ਨਹੀਂ ਹੋ ਰਹੇ, ਆਸੇ-ਪਾਸੇ ਆਪਾਂ ਦੇਖਿਆ ਵੀ ਕਾਫੀ ਕੰਮ ਹੋ ਰਹੇ ਨੇ।
ਮੈਂ ਤੁਹਾਨੂੰ ਇਹੀ ਦੱਸਦਾ ਜੀ ਗੁਰੀ ਜੀ, ਗੱਲ ਕੀ ਆ, ਜਦੋਂ ਅਸੀਂ ਜਿੱਤੇ ਸੀਗੇ, ਆਜ਼ਾਦ ਜਿੱਤੇ ਸੀ, ਆਜ਼ਾਦ ਜਿੱਤ ਕੇ ਅਸੀਂ 10 ਆਜ਼ਾਦ ਕੌਂਸਲ ਜਿੱਤੇ ਸੀਗੇ ਮਹੱਲਿਆਂ ਚੋਂ, ਤੇ ਪਾਰਟੀ ਦੇ ਲਈ ਉਦੋਂ ਆਮ ਪਾਰਟੀ ਸਰਕਾਰ ਹੁਣ ਵੀ ਆ, ਇੱਕ ਸਾਲ ਇਹਨਾਂ ਦਾ ਹਲੇ ਵੀ ਪਿਆਗਾ, ਸਾਲ ਹੋ ਗਿਆ ਸਾਡੀ ਕਮੇਟੀ ਬਣੀ ਨੂੰ। ਉਦੋਂ ਸਾਨੂੰ ਵੀ ਜ਼ਰੂਰਤ ਸੀ, ਸਰਕਾਰ ਨੂੰ ਵੀ ਜ਼ਰੂਰਤ ਸੀ। ਸਾਡੀ ਜ਼ਰੂਰਤ ਤੇ ਅਸੀਂ ਮਹੱਲੇ ਵਾਸੀਆਂ, ਸਾਡੀ ਕਮੇਟੀ ਬਣੀ ਹੋਈ ਆ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਵੀ ਜਿਹੜੀ ਸਰਕਾਰ ਹੈਗੀ ਆ ਅਸੀਂ ਉਹਦੇ ਨਾਲ ਹੱਥ ਮਿਲਾਵਾਂਗੇ। ਉਹਦੇ ਨਾਲ ਹੱਥ ਮਿਲਾਇਆ, ਸਰਕਾਰ ਨੇ ਸਾਡੇ ਤੱਕ ਪਹੁੰਚ ਕੀਤੀ, ਸਾਡੀ ਕਮੇਟੀ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਹੀ ਅਸੀਂ ਨੇ ਪਾਰਟੀ ਨਾਲ ਜੁਆਇਨ ਕਰ ਲਿਆ। ਪਾਰਟੀ ਦੇ ਵਿੱਚ ਅਸੀਂ ਨੇ ਇੱਕੇ ਮੰਗ ਰੱਖੀ ਸੀ ਵੀ ਸਾਡੇ ਜਿਹੜੇ ਕੰਮ ਨੇ ਬਿਨਾਂ ਰੋਕ ਟੋਕ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਕੀਤੇ ਜਾਣ। ਉਹ ਇਹਨਾਂ ਨੇ ਅਮਨ ਅਰੋੜਾ ਜੀ ਨੇ ਸਾਨੂੰ ਆਸ਼ਵਾਸਨ ਦਵਾਇਆ ਸੀਗਾ।
ਚੀਮਾ ਸਾਹਿਬ ਹੋ ਗਏ, ਐਮਐਲਏ ਸਾਹਿਬ ਹੋ ਗਏ, ਉੱਤੇ ਮੁੱਖ ਮੰਤਰੀ ਤੱਕ ਹੋ ਗਏ। ਪਰ ਜਦੋਂ ਇਹਨਾਂ ਦਾ ਕੰਮ ਨਿਕਲ ਗਿਆ, ਇਹਨਾਂ ਨੇ ਪ੍ਰਧਾਨ ਬਣਾ ਲਿਆ, ਉਸ ਤੋਂ ਬਾਅਦ ਪ੍ਰਧਾਨ ਨੇ ਕਦੇ ਸਾਡੇ ਵਾਰਡ ਦਾ ਇੱਕ ਕੰਮ ਕੀਤਾ ਹੋਵੇ ਤਾਂ ਉਰੇ ਆ ਕੇ ਉਹ ਦੱਸ ਸਕਦਾ, ਕਹਿ ਸਕਦਾ ਗਾ। ਇੱਕ ਕੰਮ ਵੀ ਉਹਨੇ ਪ੍ਰਧਾਨ ਨੇ ਨਹੀਂ ਕਰਵਾਇਆ। ਫਿਰ ਅਸੀਂ ਨੇ ਮੀਟਿੰਗਾਂ ਕੀਤੀਆਂ, ਚੀਮੇ ਤੱਕ ਗਏ ਅਸੀਂ, ਆਪਣਾ ਅਮਨ ਅਰੋੜਾ ਜੀ ਤੱਕ ਗਏ, ਇੱਥੋਂ ਤੱਕ ਕਿ ਸੀਐਮ ਹਾਊਸ ਤੱਕ ਵੀ ਗਏ। ਸੀਐਮ ਹਾਊਸ ਵੀ ਸਾਨੂੰ ਬੁਲਾਇਆ, ਸਿਸੋਦੀਆ ਜੀ ਨਾਲ ਵੀ ਮੀਟਿੰਗ ਕੀਤੀ, ਪਰ ਸਾਡੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ। ਅੱਕ ਕੇ ਅਸੀਂ ਨੇ 8-10 ਜਣਿਆਂ ਨੇ, 8 ਐਮਸੀਆਂ ਨੇ ਇਹਨਾਂ ਨੂੰ ਅਸਤੀਫੇ ਦਿੱਤੇ। ਉਦੋਂ ਬਾਅਦ ਹੁਣ ਅਸੀਂ ਆਜ਼ਾਦ ਆ, ਸਾਡੇ ਨਾਲ ਭੇਦਭਾਵ ਕੀਤਾ ਜਾਂਦਾ, ਸਾਡੇ ਸਲਮ ਏਰੀਏ ਨੇਗੇ।
ਤਾਰਾ ਜੀ, ਤੁਸੀਂ ਤਾਂ ਫਿਰ ਵੀ ਆਜ਼ਾਦ ਜਿੱਤੇ ਸੀਗੇ, ਜਿਹੜੇ ਨਗਰ ਕੌਂਸਲ ਦੇ ਸਾਬਕਾ ਮੀਤ ਪ੍ਰਧਾਨ ਸੀਗੇ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਉਹਦਾ ਮੌਜੂਦਾ ਪਾਰਟੀ ਦੇ ਸੀਗੇ, ਉਹਨਾਂ ਨੇ ਵੀ ਅਸਤੀਫੇ ਪਾਏ ਨੇ, ਉਹਨਾਂ ਦਾ ਕੰਮ ਵੀ ਨਹੀਂ ਹੋਏ।
ਹਾਂਜੀ ਹਾਂਜੀ, ਉਹ ਵੀ ਨੇ। ਹਾਂਜੀ, ਪਾਰਟੀ ਦੇ ਸੀ। ਦੇਖੋ ਜੀ, ਜਦੋਂ ਕੰਮ ਲਈ ਆ, ਚਾਹੇ ਕੋਈ ਪਾਰਟੀ ਚ ਹੈਗਾ, ਚਾਹੇ ਕੋਈ ਆਜ਼ਾਦ ਆ, ਅਗਰ ਜਿਹਦੇ ਕੰਮ ਨਹੀਂ ਹੋਣਗੇ ਉਹਨੇ ਪਾਰਟੀ ਤੋਂ ਕੀ ਲੈਣਾ? ਉਹਨਾਂ ਨੇ ਵੀ ਤਾਂ ਬਹੁਤ ਮੀਟਿੰਗ, ਉਹਨਾਂ ਦੇ ਮੁਹੱਲੇ ਦਾ ਬੁਰਾ ਹਾਲ ਆ। ਵਾਈਸ ਯੂਨੀਅਨ ਪ੍ਰਧਾਨ ਜੀ ਸਾਡੇ ਵਿੱਕੀ ਜੀ ਨੇ, ਮੇਰੇ ਵਾਰਡ ਦੇ ਨਾਲ ਵਾਰਡ ਲੱਗਦਾ, ਵਾਰਡ ਨੰਬਰ 23 ਹੈਗਾ, ਰਾਮਨਗਰ ਮਹੱਲਾ। ਤੁਸੀਂ ਜਾ ਕੇ ਦੇਖ ਲਓ ਜੀ, ਨਰਕ ਹੈਗਾ। ਮੇਰੇ ਵਾਲੇ ਪਾਸੇ ਤਾਂ ਸੀਵਰ ਵਾਟਰ ਸਪਲਾਈ ਦੀ ਸਮੱਸਿਆ ਹੈਗੀ, ਉਹਦੇ ਵਾਲੇ ਪਾਸੇ ਤਾਂ ਜੀ ਸੀਵਰ ਦਾ ਪਾਣੀ ਗਲੀਆਂ ਦੇ ਵਿੱਚ ਭਰਿਆ ਪਿਆ, ਪੀਣ ਵਾਲਾ ਪਾਣੀ ਮਿਕਸ ਗੰਦਾ ਹੋ ਕੇ ਆ ਰਿਹਾ ਹੈਗਾ।
ਤਾਰਾ ਜੀ, ਹੁਣ ਜੇ ਕੰਮ ਨਾ ਹੋਏ, ਹੁਣ ਤਾਂ ਆਪਾਂ ਡੰਡੋਤ ਕਰ ਲਏ, ਇਸ ਤੋਂ ਬਾਅਦ ਕੀ ਹੈ?
ਦੇਖੋ ਜੀ, ਮੈਂ ਤਾਂ ਡੀਸੀ ਸਾਹਿਬ ਨੂੰ ਉਹਦੇ ਕੱਲ ਉਹਦੇ ਲਾਸਟ ਵਾਰੀ ਜਾ ਕੇ ਕਹਿ ਕੇ ਆਇਆਗਾ, ਮੈਂ ਲਾਸਟ ਵਾਰੀ ਆਪਣਾ ਗੁਰੀ ਜੀ ਕਹਿ ਕੇ ਆਇਆਗਾ, ਗੁਰਵਿੰਦਰ ਜੀ, ਵੀ ਡੀਸੀ ਸਾਹਿਬ ਮੈਂ ਅੱਜ ਆ ਗਿਆ, ਇਸ ਤੋਂ ਬਾਅਦ ਮੈਂ ਤੁਹਾਡੇ ਲਵੇ ਨਹੀਂ ਆਉਂਦਾ ਹੈਗਾ। ਇਸ ਤੋਂ ਬਾਅਦ ਤਾਂ ਜਾਂ ਤਾਂ ਮੈਂ ਧਰਨਾ ਲਾਉਂਗਾ, ਜਾਂ ਮੈਂ ਭੁੱਖ ਹੜਤਾਲ ਤੇ ਬੈਠੂ, ਜਾਂ ਮੈਂ ਚੜੂੰਗਾ ਪਾਣੀ ਵਾਲੀ ਟੈਂਕੀ ਤੇ। ਉਹਦਾ ਜ਼ਿੰਮੇਵਾਰ ਸਰਕਾਰ, ਪ੍ਰਸ਼ਾਸਨ ਤੇ ਮਾਨਯੋਗ ਜਿਹੜੇ ਆਪਣਾ ਨਗਰ ਕੌਂਸਲ ਕਮੇਟੀ ਆ, ਇਹਦੇ ਈਓ ਸਾਹਿਬ ਤੇ ਨਗਰ ਕੌਂਸਲ ਕਮੇਟੀ ਦਾ ਪ੍ਰਧਾਨ ਹੋਊਗਾ।
ਇਹ ਸਨ ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ ਐਮਸੀ ਸਾਹਿਬ, ਜਿਨ੍ਹਾਂ ਨੇ ਕਿ ਆਪਣੀ ਜੇਬੋਂ ਤੱਕ ਵੀ ਪੈਸੇ ਖਰਚ ਤੇ ਤੇ ਇਲਜ਼ਾਮ ਲਗਾਏ ਨੇ ਨਗਰ ਕੌਂਸਲ ਦੇ ਪ੍ਰਧਾਨ ਦੇ ਉੱਪਰ ਕਿ ਇਹਨਾਂ ਦੇ ਵਾਰਡ ਦੇ ਉਹਨਾਂ ਦੁਆਰਾ ਕੰਮ ਨਹੀਂ ਕਰਾਏ ਜਾ ਰਹੇ। ਚੀਮਾ ਸਾਹਿਬ ਤੱਕ ਗਏ, ਅਮਨ ਅਰੋੜਾ ਪਾਰਟੀ ਪ੍ਰਧਾਨ ਹਨ ਜੋ ਅਤੇ ਕੈਬਨਿਟ ਮੰਤਰੀ ਹਨ, ਉਹਨਾਂ ਕੋਲ ਵੀ ਜਾਏ ਫਿਰ ਵੀ ਕੰਮ ਨਾ ਹੋਇਆ, ਐਮਐਲਏ ਸਾਹਿਬ ਕੋਲ ਵੀ ਜਾਏ ਫਿਰ ਵੀ ਕੰਮ ਨਾ ਹੋਇਆ, ਤਾਂ ਅੱਕ ਕੇ ਇਹਨਾਂ ਨੂੰ ਡੰਡੋਤ ਕਰਨਾ ਪਿਆ, ਦਿਖਾਣਾ ਪਿਆ ਕਿ ਭਾਈ ਅਸੀਂ ਹੋਰ ਕੀ ਕਰੀਏ, ਡੰਡੋਤ ਹੀ ਕਰ ਸਕਦੇ ਹਾਂ, ਇੱਕ ਰਿਕੁਐਸਟ ਕਰ ਸਕਦੇ ਹਾਂ, ਲੇਕਿਨ ਫਿਰ ਵੀ ਇਹਨਾਂ ਦੇ ਕੰਮ ਨਹੀਂ ਹੋ ਰਹੇ। ਵਾਰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਤਰਨ ਜੀ, ਆਪਾਂ ਦੇਖਿਆਗਾ ਕਿ ਤਾਰਾ ਜੀ ਨੇ ਕੱਲ ਕੁਝ ਦਿਨ ਪਹਿਲਾਂ ਡੰਡੋਤ ਕੀਤਾ, ਵੀਡੀਓ ਵੀ ਕਾਫੀ ਕਾਫੀ ਵਾਇਰਲ ਹੋਈ ਹੈ, ਲੇਕਿਨ ਇੰਨੇ ਪ੍ਰਧਾਨਾਂ ਨੂੰ, ਐਮਸੀ ਸਾਹਿਬਾਨ 8 10 ਐਮਸੀ ਨੇ, ਉਹਨਾਂ ਨੇ ਅਸਤੀਫੇ ਵੀ ਪਾਤੇ, ਲੇਕਿਨ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ ਹਾਲੇ ਤੱਕ। ਪ੍ਰਸ਼ਾਸਨ ਸੁੱਤਾ ਪਿਆਗਾ। ਨਗਰ ਕੌਂਸਲ ਦਾ ਪ੍ਰਧਾਨ, ਕੀ ਕਾਰਨ ਹੈਗਾ ਕਿ ਤੁਹਾਡੇ ਵਾਰਡ ਦੇ ਕੰਮ ਨਹੀਂ ਕਰਾ ਰਿਹਾ?
ਗੱਲ ਇਹ ਹੈ ਵੀ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ, ਸਰਕਾਰ ਕੋਲ ਕੋਈ ਪੈਸਾ ਨਹੀਂ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਪੈਸਾ ਹੀ ਬੜਾ, ਮੈਂ ਉਹਨਾਂ ਨੇ ਮੂੰਹੋਂ ਕਦੇ ਸੁਣਿਆ ਹੀ ਨਹੀਂ ਆਪਾਂ ਨੇ ਕਿ ਪੈਸਾ ਨਹੀਂ ਹੈਗਾ।
ਇਹ ਤਾਂ ਨਾ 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 ਨਾ, ਬਿਲਕੁਲ ਬਿਲਕੁਲ ਬਿਲਕੁਲ, ਇਹ ਸੁੱਕੀਆਂ ਡੀਂਗਾਂ ਮਾਰ ਰਹੇ ਨੇ।
ਨਹੀਂ ਸਰ, ਜਿਹੜਾ ਆਸੇ-ਪਾਸੇ ਜਿਵੇਂ ਸੁਨਾਮ ਹੋ ਗਿਆ, ਦਿੜਬਾ ਹੋ ਗਿਆ, ਲਹਿਰਾ ਹੋ ਗਿਆ, ਇੱਧਰ ਤਾਂ ਵਧੀਆ ਕੰਮ ਹੋ ਰਹੇ ਨੇ।
ਉਹ ਤਾਂ ਆਪਣੇ ਮੰਤਰੀ ਨੇ, ਮੰਤਰੀਆਂ ਦੇ ਏਰੀਆ 'ਚ ਤਾਂ ਕੰਮ ਹੋ ਜਾਂਦੇ, ਆਮ ਪਬਲਿਕ ਦਾ ਕੋਈ ਕੰਮ ਨਹੀਂ ਹੋ ਰਿਹਾ।
ਫਿਰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਇੱਧਰ ਐਮਐਲਏ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ ਆਪਣੇ ਏਰੀਆ ਵੱਲ?
ਐਮਐਲਏ ਸਾਹਿਬ ਆਏ ਸੀ ਪਰਸੋਂ ਚੌਥੇ, ਸਾਡਾ ਲਾਲਾ ਇੱਥੇ ਡਿੱਗ ਪਿਆ ਸੀ ਇਸ ਖੱਡੇ ਦੇ ਵਿੱਚ। ਗੁਰੂ ਰਵਿਦਾਸ ਜੀ ਦੀ ਜਯੰਤੀ ਸੀ ਉੱਥੇ, ਸੋ ਮੈਡਮ ਭਰਾ ਥੋੜ੍ਹੀ ਜਿਹੀ ਨਾਰਾਜ਼ ਹੋਏ ਵੀ ਮੇਰੀ ਪਬਲਿਕ ਦੇ ਵਿੱਚ ਬੇਇੱਜ਼ਤੀ ਕਰਤੀ। ਦੇਖੋ, ਜੇ ਇਹਨਾਂ ਨੂੰ ਕਹਿੰਦੇ ਤਾਂ ਇਹ ਬੁਰਾ ਮੰਨਦੇ ਨੇ, ਪਰ ਕੰਮ ਕੋਈ ਨਹੀਂ ਕਰਾਉਂਦੇ। ਹਕੀਕਤ ਦੇ ਵਿੱਚ ਤਾਰਾ ਦੇਖਦੇ ਅਸੀਂ ਸਾਡੇ ਮੁਹੱਲੇ ਦੇ ਵਿੱਚ ਕਿਤੇ ਸੀਵਰੇਜ ਦੀ ਸਮੱਸਿਆ ਹੈਗੀ, ਕਿਤੇ ਵਾਟਰ ਸਪਲਾਈ ਦੀ ਸਮੱਸਿਆ, ਇਹ ਨਿੱਜੀ ਤੌਰ ਤੇ ਜਾ ਕੇ ਉਹ ਕਰਦਾ। ਸਟਰੀਟ ਲਾਈਟ ਦੀ ਸਮੱਸਿਆ ਆ ਜਾਂਦੀ ਹੈ, ਕਿਤੇ ਡੋਰ ਦੀ ਸਮੱਸਿਆ ਆ ਗਈ ਤਾਂ ਇਹ ਨਿੱਜੀ ਤੌਰ ਤੇ ਕੰਮ ਕਰਦਾ, ਪੱਲਿਓਂ ਪੈਸੇ ਖਰਚ ਕੇ ਕੰਮ ਕਰ ਰਿਹਾ। ਸਾਨੂੰ ਕਈ ਵਾਰੀ ਇਹਦੀ ਮਦਦ ਕਰਨੀ ਪੈਂਦੀ ਹੈ ਵੀ ਚਲੋ ਪਬਲਿਕ ਦੇ ਕੰਮ ਕਰ ਰਿਹਾ, ਉੱਥੇ ਦੋ ਪੈਸੇ ਇਹ ਲਾ ਰਿਹਾ। ਪਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਜਿਹੜੇ ਬਿੱਲ ਨੇ ਕਮੇਟੀ ਵੱਲੋਂ ਪਾਸ ਨਹੀਂ ਕੀਤੇ ਜਾ ਰਹੇ।
ਕਿਤੇ ਨਾ ਕਿਤੇ ਬਦਲਾ ਲਿਆ ਜਾ ਰਿਹਾ ਇਸ ਤੋਂ,
ਇਸ ਤੋਂ ਸਾਫ਼ ਹੁੰਦਾ ਵੀ ਬਦਲੇ ਵਾਲੀ ਭਾਵਨਾ ਤਾਂ ਹੈ ਹੀ ਹੈ। ਇਹ ਇਸ ਤੋਂ ਸਾਫ਼ ਹੁੰਦਾ ਵੀ ਸੰਗਰੂਰ ਕਮੇਟੀ ਕੋਲੇ ਕੋਈ ਪੈਸਾ ਹੀ ਨਹੀਂ। ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਧੂਰੀ ਲੈ ਗਏ ਨੇ, ਚੀਮਾ ਸਾਹਿਬ ਦਿੜਬੇ ਲੈ ਗਏ, ਅਰੋੜਾ ਜੀ ਸੁਨਾਮ ਲੈ ਗਏ ਨੇ।
ਕਿਤੇ ਨਾ ਕਿਤੇ ਸੰਗਰੂਰ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ।
ਬਿਲਕੁਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਸੰਗਰੂਰ ਦੇ ਨਾਲ। ਜਿਹੜੇ ਐਮਸੀ ਆਜ਼ਾਦ ਜਿੱਤੇ ਸੀ, ਉਹ ਅਸੀਂ ਇਸ ਮਨਸੇ ਦੇ ਨਾਲ ਇਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ ਸੀ ਵੀ ਕਿਉਂਕਿ ਸਰਕਾਰ ਇਹਨਾਂ ਦੀ ਹੈ ਤੇ ਇਹਨਾਂ ਦੇ ਨਾਲ ਲੱਗ ਕੇ ਮੁਹੱਲਿਆਂ ਦਾ ਸੁਧਾਰ ਹੋ ਜੂ, ਮੁਹੱਲਿਆਂ ਦੀ ਡਿਵੈਲਪਮੈਂਟ ਹੋ ਜੂਗੀ, ਜਿਹੜੇ ਰਹਿੰਦੇ ਕੰਮ ਨੇਗੇ ਉਹ ਪੂਰੇ ਹੋ ਜਾਣਗੇ, ਪਰ ਉਹ ਪਰਨਾਲਾ ਉੱਥੇ ਦੀ ਉੱਥੇ।
ਤੇ ਬਿਲਕੁਲ ਜੀ, ਇਹ ਮੁਹੱਲੇ ਵਾਸੀ ਹਨ ਜਿਨ੍ਹਾਂ ਨੇ ਦੱਸਿਆ ਹੈ ਕਿ ਜੋ ਇੱਥੋਂ ਦੀ ਦੁਕਾਨਦਾਰ ਹਨ ਉਹ ਵੀ ਔਖੇ ਹਨ, ਕਿਉਂਕਿ ਇੱਥੇ ਵੱਡੇ ਵੱਡੇ ਗੱਡੀਆਂ, ਟਰੱਕ, ਟਰਾਲੇ ਲੰਘਦੇ ਹਨ, ਤਾਂ ਇਹ ਸੜਕ ਟੁੱਟੀ ਪਈ ਹੈ। ਇੱਥੇ ਹੀ ਨਾਲ ਹੀ ਰੇਲਵੇ ਵਾਲੇ ਪਾਸੇ ਜਾਈਏ ਤਾਂ ਇਹ ਵੀ ਸੜਕ ਬਿਲਕੁਲ ਟੁੱਟੀ ਪਈ ਹੈ, ਜਿਸ ਕਾਰਨ ਮੁਹੱਲੇ ਦੇ ਕੰਮ ਨਹੀਂ ਹੋ ਰਹੇ। ਤਾਂ ਜਿਸ ਕਾਰਨ ਅਵਤਾਰ ਸਿੰਘ ਤਾਰਾ ਜੀ ਨੂੰ ਡੰਡੋਤ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾਣਾ ਪਿਆ, ਤਾਂ ਡੀਸੀ ਸਾਹਿਬ ਨੇ ਇਹਨੂੰ ਭਰੋਸਾ ਦਿੱਤਾ ਕਿ ਬਹੁਤ ਜਲਦ ਕੰਮ ਕਰਵਾਏ ਜਾਣਗੇ। ਤਾਂ ਇਹਨਾਂ ਨੇ ਕਿਹਾ ਵੀ ਜੇ ਸਾਡਾ ਕੰਮ ਨਾ ਹੋਇਆ, ਮੇਰੇ ਵਾਰਡ ਦੇ ਕੰਮ ਨਾ ਹੋਏ, ਤਾਂ ਇਹਨਾਂ ਨੂੰ ਧਰਨਾ ਲਗਾਉਣ ਦੇ ਲਈ ਮਜਬੂਰ ਹੋਣਾ ਪਵੇਗਾ।
ਕਈ ਚੀਜ਼ਾਂ ਨੂੰ ਨਾ ਗਰਾਊਂਡ 'ਤੇ ਆਉਣ ਲਈ ਟਾਈਮ ਲੱਗ ਜਾਂਦਾ। ਅਸੀਂ ਹੁਣ ਜਿੱਦਾਂ ਨਵੇਂ ਈਓ ਸਾਹਿਬ ਜੁਆਇਨ ਕੀਤੇ ਨੇ ਇਸ ਹਫ਼ਤੇ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦਿੱਤੀਆਂ। ਜਿੱਦਾਂ ਕਿ ਇੱਕ ਤਾਂ ਅਵਾਰਾ ਪਸ਼ੂਆਂ ਦਾ, ਡੌਗਸ ਦਾ ਮਸਲਾ ਹੈਗਾ, ਉਹਦੇ ਸੰਬੰਧੀ ਅਸੀਂ ਪਿੱਛੇ ਵੀ ਦੋ ਵਾਰ ਮੀਟਿੰਗ ਕਰ ਚੁੱਕੇ ਹਾਂ। ਹੁਣੇ ਡਿਪਟੀ ਡਾਇਰੈਕਟਰ ਸਾਹਿਬ ਨਾਲ ਵੀ ਮੈਂ ਮੀਟਿੰਗ ਕੀਤੀ ਹੈਗੀ ਹੈ ਅਤੇ ਅਸੀਂ ਮੰਗਲਵਾਰ ਨੂੰ ਇੱਕ ਹੋਰ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਅਸੀਂ ਫਾਈਨਲਾਈਜ਼ ਇਹ ਕਰਨਾ ਵੀ ਅਸੀਂ ਕਿੱਦਾਂ ਇਹਨਾਂ ਦਾ ABC programme ਸ਼ੁਰੂ ਕਰਕੇ ਅਵਾਰਾ ਪਸ਼ੂਆਂ ਲਈ ਕੰਟਰੋਲ ਜਿਹੜਾ ਹੈ ਕਰਨ ਦਾ, ਜੋ ਐਕਚੁਅਲ ਐਜ਼ ਪਰ ਲਾਅ ਤਰਤੀਬ ਬਣਦੀ ਹੈ, ਉਹਨੂੰ ਕਿੱਦਾਂ ਗਰਾਊਂਡ 'ਤੇ ਲੈ ਕੇ ਆਈਏ।
ਸਰ, ਅਵਾਰਾ ਪਸ਼ੂਆਂ ਤੋਂ ਨਾਲ ਨਾਲ ਸ਼ਹਿਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਨੇ, ਉਸ ਚੀਜ਼ ਨੂੰ ਲੈ ਕੇ ਵੀ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਕਈ ਵਾਰੀ ਆਮ ਲੋਕਾਂ ਵੱਲੋਂ ਵੀ ਪ੍ਰੋਟੈਸਟ ਹੋ ਚੁੱਕੇ ਆ ਤੇ ਉਸ ਨੂੰ ਲੈ ਕੇ ਵੀ ਕੋਈ ਇੰਪਲੀਮੈਂਟੇਸ਼ਨ ਨਹੀਂ ਹੋਈ।
ਜੀ। ਜੀ, ਕੂੜੇ ਦੇ ਢੇਰਾਂ ਨੂੰ ਲੈ ਕੇ ਵੀ ਈਓ ਸਾਹਿਬ ਨੂੰ ਡਾਇਰੈਕਸ਼ਨ ਅਸੀਂ ਦੇ ਦਿੱਤੀਆਂ ਹੈਗੀਆਂ। ਇੱਕ ਤਾਂ ਜਿੰਨਾ ਵੀ ਸਵੱਛ ਭਾਰਤ ਮਿਸ਼ਨ ਦੇ ਅਧੀਨ ਸਾਨੂੰ ਜੋ ਵੀ ਫੰਡਿੰਗ ਦੇ ਥਰੂ ਇਨਫਰਾਸਟਰਕਚਰ ਪ੍ਰੋਵਾਈਡ ਹੋ ਸਕਦਾ ਹੈ, ਅਸੀਂ ਉਹਦੀ ਡਿਟੇਲ ਤਿਆਰ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਗਰਾਊਂਡ ਦਾ ਸਟਾਫ ਹੈ, ਉਹਨਾਂ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਗਈਆਂ ਵੀ ਏਰੀਆ ਵਾਈਜ਼ ਜਿਹੜੀ ਕਲੀਨਿੰਗ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇ, ਇੱਕ ਰੋਸਟਰ ਬਣਾ ਲਿੱਤਾ ਜਾਵੇ ਇਹਨਾਂ ਦਾ, ਤਾਂ ਜੋ ਹਰ ਏਰੀਏ ਦੀ ਹਫਤੇ ਮਹੀਨੇ ਦੇ ਵਿੱਚ ਇੱਕ ਵਾਰ ਡੀਪ ਕਲੀਨ ਕਰਕੇ ਚੰਗੀ ਤਰ੍ਹਾਂ ਸਫਾਈ ਹੋ ਜੇ, ਤਾਂ ਜੋ ਬਾਰ-ਬਾਰ ਇਸ ਚੀਜ਼ 'ਤੇ ਜਿਹੜਾ ਦਿੱਕਤ ਨਾ ਆਵੇ। ਅਤੇ ਇਹਦੇ ਸੰਬੰਧੀ ਮੈਂ ਲੋਕਾਂ ਨੂੰ ਵੀ ਇਸ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਵੀ ਅਸੀਂ ਜਿਹੜਾ ਆਪਣਾ ਕੂੜਾ ਜਨਰੇਟ ਹੁੰਦਾ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰੱਖ ਕੇ ਅਤੇ ਜਦੋਂ ਡੋਰ ਟੂ ਡੋਰ ਕੋਈ ਕਲੈਕਟਰ ਆਉਂਦਾ ਉਹਨਾਂ ਨੂੰ ਹੀ ਦਈਏ ਅਤੇ ਸੜਕ ਦੇ ਆਸ-ਪਾਸ ਆਉਂਦੇ ਜਾਂਦੇ ਅਸੀਂ ਕੂੜਾ ਸੁੱਟਣ ਤੋਂ ਗੁਰੇਜ਼ ਕਰੀਏ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਈਓ ਨੂੰ ਹਦਾਇਤ ਕੀਤੀ ਹੈ, ਕਿ ਕੋਈ ਟਾਈਮ ਬਾਉਂਡ ਕੀਤਾ ਗਿਆ ਉਸ ਦੇ ਵਿੱਚ ਕਿ ਇੰਨੇ ਸਮੇਂ ਦੇ ਵਿੱਚ ਜਿਹੜੇ ਸ਼ਹਿਰ ਕਲੀਨ ਕਰਕੇ ਰਿਪੋਰਟ ਕੀਤੀ ਜਾਵੇ, ਕਿਉਂਕਿ ਅਕਸਰ ਹੀ ਜਿਹੜੇ ਆਰਡਰਾਂ ਦੀ ਧੱਜੀਆਂ ਉੱਡਦੀਆਂ ਸ਼ਰੇਆਮ ਦੇਖੀਆਂ ਜਾਂਦੀਆਂ ਨੇ।
ਜੀ, ਸੋ ਇਹਦੇ ਵਿੱਚ ਜੀ ਜੋ ਸਾਡਾ ਅਸੀਂ ਕੈਲਕੂਲੇਸ਼ਨ ਲਗਾਈ ਸੀ, ਜਿੰਨਾ ਸਾਡੇ ਕੋਲ ਸਟਾਫ ਹੈ ਉਹਦੇ ਮੁਤਾਬਿਕ ਤਕਰੀਬਨ ਤਕਰੀਬਨ ਅਸੀਂ ਇੱਕ ਮਹੀਨੇ ਦਾ ਜਿਹੜਾ ਟਾਈਮ ਦਿੱਤਾ ਹੈ। ਬਟ ਕਿਉਂ ਜੋ ਕੂੜੇ ਦਾ ਜਿਹੜਾ ਮਸਲਾ ਹੁੰਦਾ ਉਹ ਨਿਰੰਤਰ ਚੱਲਣ ਵਾਲਾ ਹੈਗਾ। ਅੱਜ ਅਸੀਂ ਇੱਕ ਵਾਰ ਸਫਾਈ ਕਰ ਦਈਏ, ਕੱਲ੍ਹ ਨੂੰ ਫਿਰ ਕੂੜਾ ਉੱਥੇ ਸੁੱਟਿਆ ਜਾ ਸਕਦਾ ਹੈਗਾ। ਸੋ ਇਹਦੇ ਵਿੱਚ ਸਾਨੂੰ ਸਾਰੇ ਸਿਟੀਜ਼ਨਸ ਦੇ ਵੀ ਸਹਿਯੋਗ ਦੀ ਲੋੜ ਹੈਗੀ ਹੈ ਵੀ ਇਹਦੇ ਵਿੱਚ ਸਾਡਾ ਸਾਥ ਦੇਣ।
ਅਵਾਰਾ ਕੁੱਤਿਆਂ ਨੂੰ ਲੈ ਕੇ ਬਹੁਤ ਸਮੱਸਿਆ ਆ ਰਹੀ ਹੈ, ਲਗਾਤਾਰ ਬੱਚਿਆਂ ਨੂੰ ਵੱਢਿਆ ਜਾ ਰਿਹਾ, ਬਜ਼ੁਰਗਾਂ ਨੂੰ ਉਹਨਾਂ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ। ਉਸ ਨੂੰ ਲੈ ਕੇ ਵੀ ਕੋਈ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਧਿਆਨ 'ਚ ਆਉਣ ਤੋਂ ਬਾਅਦ ਵੀ ਕਿਸੇ ਨੇ ਕੋਈ ਵੀ ਜਿਹੜਾ ਐਕਸ਼ਨ ਆ ਉਹ ਨਹੀਂ ਹੋ ਰਿਹਾ।
ਜੀ, ਐਕਸ਼ਨ ਇਹਦੇ ਵਿੱਚ ਇੱਕੋ ਹੀ ਹੈ ਜੋ ਐਜ਼ ਪਰ ਲਾਅ ਅਸੀਂ ਕਰ ਸਕਦੇ ਹਾਂ, ਉਹ ਹੈ ਸਟਰਲਾਈਜੇਸ਼ਨ ਆਫ ਡੌਗਸ, ਜਿਹਨੂੰ ਅਸੀਂ ਕਹਿੰਦੇ animal birth control programme. So animal birth control programme ਅੱਜ ਦੀ ਡੇਟ ਵਿੱਚ ਇੱਥੇ ਨਹੀਂ ਕੋਈ ਐਗਜ਼ਿਸਟ ਕਰਦਾ। ਉਹਨੂੰ ਅਸੀਂ ਸ਼ੁਰੂ ਕਰਨ ਲਈ ਜਿਹੜੇ ਉਪਰਾਲੇ ਕਰ ਰਹੇ ਹੈਗੇ ਹਾਂ ਅਤੇ ਜਲਦੀ ਅਸੀਂ ਕੋਸ਼ਿਸ਼ ਕਰਕੇ ਉਹਨੂੰ ਸਟਾਰਟ ਕਰਵਾਵਾਂਗੇ।
ਕਿੰਨੇ ਟਾਈਮ 'ਚ ਉਮੀਦ ਹੈ ਜੀ ਸ਼ੁਰੂ ਹੋਣ ਦੀ?
ਦੇਖੋ ਜੀ, ਕੁਛ ਸਾਨੂੰ ਏਰੀਆ ਜਿੱਥੇ ਆਪਾਂ ਸ਼ੁਰੂ ਕਰਨਾ ਹੈ, ਜਿਹੜਾ ਥਾਂ 'ਤੇ ਆਪਾਂ ਉਹਨੂੰ ਹਸਪੀਟਲ ਬਣੇਗਾ ਜਿੱਥੇ ਸਟਰਲਾਈਜੇਸ਼ਨ ਹੋਏਗੀ, ਉਹ ਲੋਕੇਟ ਕਰਨ ਵਿੱਚ ਜੋ ਟਾਈਮ ਲੱਗ ਰਿਹਾ, ਇੱਕ ਵਾਰ ਉਹ ਆ ਜਾਏਗਾ ਤਾਂ ਮੈਂ ਉਮੀਦ ਕਰਦਾ ਵਿਦਇਨ 2 ਮੰਥਸ ਇਹ ਕੰਮ ਸ਼ੁਰੂ ਹੋ ਜਾਏਗਾ।